ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਪਟਿਆਲਾ ਦੀ ਸਮੁੱਚੀ ਲੀਡਰਸ਼ਿਪ ਤੇ ਵੱਡੀ ਗਿਣਤੀ ਆਗੂਆਂ ਤੇ ਵਰਕਰਾਂ ਨੇ ਅੱਜ ਦਲਿਤ ਵਿਰੋਧੀ ਕਾਂਗਰਸ ਪ੍ਰਤਾਪ ਬਾਜਵਾ ਮਾਫੀ ਮੰਗੇ ਦਾ ਨਾਅਰਾ ਜ਼ੋਰਦਾਰ ਢੰਗ ਨਾਲ ਬੁਲੰਦ ਕਰਦਿਆਂ ਪਟਿਆਲਾ ਦੇ ਐਮ.ਪੀ. ਡਾਕਟਰ ਧਰਮਵੀਰ ਗਾਂਧੀ ਦੇ ਘਰ ਦੇ ਮੂਹਰੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਆਪ ਦੇ ਜ਼ਿਲ੍ਹਾ ਪ੍ਰਧਾਨ, ਸ਼ਹਿਰੀ ਦੇ ਚੇਅਰਮੈਨ ਜ਼ਿਲ੍ਹਾ ਯੋਜਨਾ ਕਮੇਟੀ ਤੇਜਿੰਦਰ ਮਹਿਤਾ ਅਤੇ ਦਿਹਾਤੀ ਜ਼ਿਲ੍ਹਾ ਪ੍ਰਧਾਨ ਦੇ ਚੇਅਰਮੈਨ ਇੰਪਰੂਵਮੈਂਟ ਟਰਸਟ ਹਰਪਾਲ ਸਿੰਘ ਵਿਰਕ ਦੀ ਅਗਵਾਈ ਹੇਠ ਇੱਥੇ ਅਫਸਰ ਕਲੋਨੀ ਨੇੜੇ ਗਊ ਚੌਂਕ ਵਿਖੇ ਬੈਂਡ ਵਾਜੇ ਨਾਲ ਪੁੱਜੀ ਆਪ ਲੀਡਰਸ਼ਿਪ ਨੇ ਮੰਗ ਕੀਤੀ ਕਿ ਦਲਿਤ ਵਿਰੋਧੀ ਮਾਨਸਿਕਤਾ ਰੱਖਣ ਵਾਲਾ ਕਾਂਗਰਸੀ ਆਗੂ ਪ੍ਰਤਾਪ ਬਾਜਵਾ ਮਾਫੀ ਮੰਗੇ। ਇਹਨਾਂ ਆਗੂਆਂ ਨੇ ਕਿਹਾ ਕਿ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਬਹੁਤ ਹੀ ਸੂਝਵਾਨ ਆਗੂ ਹਨ। ਇਹਨਾਂ ਵਿਰੁੱਧ ਕੀਤੀ ਗਈ ਮਾੜੀ ਬਿਆਨਬਾਜ਼ੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਦੇਖੋ, ਮੈਨੂੰ ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਗੱਲ ਯਾਦ ਆਉਂਦੀ ਹੈ ਵੀ ਜਿਉਂ-ਜਿਉਂ ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਕੰਮ ਕਰਦੇ ਜਾਵਾਂਗੇ, ਉਹ ਇਹ ਸਾਰੇ ਹਿੱਲਦੇ ਜਾਣਗੇ। ਸੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਜਿਹੜੇ ਕਿ ਬੜੇ ਸੀਜ਼ਨਡ ਪੋਲੀਟੀਸ਼ੀਅਨ ਨੇ, ਮੈਂ ਸਮਝਦਾ ਬੜਾ ਲੰਬਾ ਉਹਨਾਂ ਦਾ ਰਾਜਨੀਤਿਕ ਤਜਰਬਾ ਹੈ, ਪਰ ਕਦੇ ਉਹ ਕਹਿ ਦਿੰਦੇ ਨੇ ਪੰਜਾਬ 'ਚ 50 ਬੰਬ ਪਏ ਨੇ, ਕਦੇ ਕਹਿ ਦਿੰਦੇ ਨੇ ਮਟੀਰੀਅਲ ਹੈ, ਕਦੇ ਕਹਿ ਦਿੰਦੇ ਨੇ ਕਿੱਥੋਂ ਆ ਗਏ। ਅੱਜ ਆਮ ਘਰਾਂ ਦੇ ਮੁੰਡੇ ਜੇ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ 'ਚ ਭੇਜਤੇ ਔਰ 4 ਸਾਲਾਂ ਦਾ ਜੋ ਰਿਪੋਰਟ ਕਾਰਡ ਹੈ, ਤਾਂ ਉਹ ਸਾਰੇ ਪੰਜਾਬ ਦੇ ਲੋਕਾਂ ਨੂੰ ਦਿਖ ਰਿਹਾ। ਤੇ ਅੱਜ ਜੋ ਮਾਨ ਸਾਹਿਬ ਕਹਿੰਦੇ ਹੁੰਦੇ ਨੇ, ਜਿਹੜਾ 10 ਲੱਖ ਦਾ ਕਾਰਡ ਹੈ ਨਾ, ਮੈਨੂੰ ਲੱਗਦਾ ਕਾਂਗਰਸੀਆਂ ਨੂੰ ਪਹਿਲਾਂ ਬਣਵਾਉਣਾ ਚਾਹੀਦਾ। ਇਹਨਾਂ ਦਾ ਇਲਾਜ ਬੜਾ ਵਧੀਆ ਹੋਊਗਾ, ਕਿਉਂਕਿ ਕਦੇ ਕਿਸੇ ਨੂੰ ਬੈਂਡ ਵਾਜੇ ਵਾਲਾ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਨੇ। ਸੋ ਸੀਐਮ ਸਾਹਿਬ ਨੇ ਜੋ ਕਿਹਾ ਵੀ ਇਹ ਹਿੱਲ ਚੁੱਕੇ ਨੇ, ਉਹ ਮੈਨੂੰ ਲੱਗਦਾ ਇਹ ਵਾਕਈ ਹਿੱਲ ਚੁੱਕੇ ਨੇ, ਇਹਨਾਂ ਨੂੰ ਇਲਾਜ ਦੀ ਲੋੜ ਹੈ।
ਭਾਜੀ, ਕਿਹਨਾਂ ਦੇ ਘਰ ਦੇ ਅੱਗੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਇੱਥੇ ਸਾਡੇ ਐਮਪੀ ਡਾਕਟਰ ਧਰਮਵੀਰ ਗਾਂਧੀ ਜੀ ਨੇ। ਸੋ ਜਿੱਥੇ ਇਹ ਵੀ ਪਾਰਟੀ ਦੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਆ, ਤਾਂ ਮੈਂ ਸਮਝਦਾ ਜੋ ਇਹਨਾਂ ਦਾ ਰੁਤਬਾ ਰਾਜਨੀਤੀ 'ਚ ਹੈ, ਤਾਂ ਇਹਨਾਂ ਨੂੰ ਵੀ ਪ੍ਰਤਾਪ ਬਾਜਵੇ ਦਾ ਜਿਹੜਾ ਉਹ ਬਿਆਨ ਹੈ, ਉਹ ਕੰਡੈਮ ਕਰਨਾ ਚਾਹੀਦਾ।